ਵਹਿਸ਼ੀਆਨਾ ਢੰਗ ਨਾਲ, ਜ਼ਾਲਮਾਨਾ ਢੰਗ ਨਾਲ ਉਸ ਬੱਚੇ ਦਾ ਨਾ ਸਿਰਫ ਕਤਲ ਕੀਤਾ ਗਿਆ, ਲੇਕਿਨ ਉਹਦੇ ਨਾਲ ਬਹੁਤ ਥਰਡ ਡਿਗਰੀ ਮੈਥਡਸ ਯੂਜ਼ ਕਰਕੇ ਉਹਦੇ ਨਾਲ ਜੋ ਬਦਫੈਲੀ ਹੋਈ ਔਰ ਜਿਸ ਢੰਗ ਨਾਲ ਕਤਲ, ਇਹ ਇੱਕ ਪੰਜਾਬ ਦੀ ਜ਼ਮੀਰ ਜਗਾਉਣ ਵਾਲਾ ਮੁੱਦਾ ਵਾ ਕਿ ਕੋਈ ਵੀ ਬਾਹਰੋਂ ਆਣ ਕੇ ਸਾਡੀ ਸਟੇਟ ਵਿੱਚ ਨਾ ਜ਼ਮੀਨ ਲੈ ਸਕਦਾ, ਸਾਡੀ ਸਟੇਟ ਵਿੱਚ ਨਾ ਵੋਟਰ ਬਣ ਸਕਦਾ, ਸਾਡੀ ਸਟੇਟ ਵਿੱਚ ਨਾ ਸਰਕਾਰੀ ਨੌਕਰੀ ਲੈ ਸਕਦਾ। ਆਪਾਂ ਇੱਕੋ ਹੀ ਸਟ੍ਰੋਕ ਨਾਲ, ਇੱਕ ਲਾਅ ਦੇ ਨਾਲ ਆਪਣੇ ਪੰਜਾਬ ਦੀ ਡੈਮੋਗ੍ਰਾਫੀ, ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਬਚਾ ਸਕਦੇ ਹਾਂ, ਆਪਣੀ ਜ਼ੁਬਾਨ ਬਚਾ ਸਕਦੇ ਹਾਂ, ਸਾਡੀ ਪੱਗ ਬਚਾ ਸਕਦੇ ਹਾਂ ਔਰ ਪੰਜਾਬ ਦਾ ਸੱਭਿਆਚਾਰ। ਤੇ ਜੇ ਆਪਾਂ ਇਹ ਕਾਨੂੰਨ ਨਾ ਬਣਾਇਆ, 10 ਸਾਲ ਦੀ ਗੱਲ ਹੈ ਵੱਧ ਤੋਂ ਵੱਧ, ਆਪਾਂ ਪੰਜਾਬੀ ਪੰਜਾਬ ਦੇ ਵਿੱਚ ਘੱਟ ਗਿਣਤੀ 'ਚ ਬੈਠਾਂਗੇ। ਪਰ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਤੇ ਮੇਰਾ 2.5 ਸਾਲ ਦਾ ਬਿੱਲ ਕਿਉਂ ਰੱਖੀ ਬੈਠੇ ਨੇ? ਕੀ ਕੋਈ ਕੇਜਰੀਵਾਲ ਜਾਂ ਸਿਸੋਡੀਆ ਇਹਨਾਂ ਨੂੰ ਇਹ ਲਾਅ ਨਹੀਂ ਬਣਾਉਣ ਦਿੰਦੇ ਕਿ ਹੋ ਸਕਦਾ ਉਹ ਗੈਰ ਪੰਜਾਬੀ ਨੇ ਆਪ ਤੇ ਉਹਨਾਂ ਨੂੰ ਸੂਟ ਨਾ ਕਰਦਾ ਹੋਵੇ? ਇਹ ਲਾਅ ਬਣਾਉਣਾ ਬਹੁਤ ਬਹੁਤ ਲਾਜ਼ਮੀ ਆ। ਮੇਰਾ ਬਿੱਲ ਤੁਸੀਂ ਇੰਟਰੋਡਿਊਸ ਕਰ ਦਿਓ, ਪੰਜਾਬ ਦੀ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਬੁਲਾਓ ਤੁਰੰਤ, ਉਹਦੇ ਤੁਸੀਂ ਇੰਟਰੋਡਿਊਸ ਕਰ ਦਿਓ, ਸਾਰਿਆਂ ਦੀ ਬਹਿਸ ਕਰਾ ਦਿਓ। ਅਗਰ ਇਹ ਬਿੱਲ ਹਾਰ ਜਾਊਗਾ, ਮੈਂ ਛੱਡ ਦੂੰਗਾ ਡਿਮਾਂਡ। ਨਾਲੇ ਪਤਾ ਲੱਗ ਜੂ ਆਪਾਂ ਨੂੰ ਕਿ ਪੰਜਾਬ ਦੇ ਕਿਹੜੇ ਕਿਹੜੇ ਐਮਐਲਏ ਪੰਜਾਬ ਨਾਲ ਖੜਦੇ ਨੇ ਕਿ ਪ੍ਰਵਾਸੀਆਂ ਦੇ ਨਾਲ ਖੜਦੇ ਨੇ। ਸਾਰਿਆਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ। ਜਿਹੜੀਆਂ ਜੇਲ੍ਹਸ ਨੇ ਨਾ, ਉਹ ਤਾਂ ਸਾਰੀਆਂ ਉੱਥੇ ਕ੍ਰਿਮੀਨਲਸ ਦਾ ਇੱਕ ਅੱਡਾ ਵਾ। ਕਿਹੜਾ ਸੁਧਾਰ ਤੁਸੀਂ ਅੱਜ ਤੱਕ ਕੋਈ ਸੁਧਾਰ ਹੁੰਦੇ ਦੇਖਿਆ? ਮੈਨੂੰ ਤਾਂ ਪੰਜਾਬ ਸਰਕਾਰ ਨੇ ਦੋ ਵਾਰੀ ਫੜ ਕੇ ਦਿੱਤਾ ਬਦਲਾਖੋਰੀ 'ਚ। ਮੈਨੂੰ ਪਤਾ ਜੇਲ੍ਹਾਂ ਦੇ ਅੰਦਰ ਕੀ ਹੈਗਾ, ਕਿੱਦਾਂ ਦਾ ਵਾਤਾਵਰਨ ਹੈ, ਕਿੰਨੇ ਡਰੱਗਸ ਚੱਲਦੇ ਨੇ। ਉੱਥੋਂ ਕੀ ਉਮੀਦ ਰੱਖਦੇ ਆ? ਨਲਾਇਕੀ ਆ ਸਰਕਾਰ ਦੀ ਕਿ ਉਹਨਾਂ ਨੇ ਪੁਲਿਸ ਨੂੰ ਹੋਰ ਕੰਮ ਲਾਇਆ, ਬੰਦੇ ਫੜ ਲਓ, ਖੈਰੇ ਨੂੰ ਚੱਕ ਲਓ, ਫਲਾਣੇ ਨੂੰ ਕਰ ਲਓ। ਹੁਣ ਵੀ ਮੇਰੇ ਹੜ੍ਹਾਂ ਦੇ ਦੌਰਾਨ ਵੀ ਮੇਰੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਆਰਡਰ ਕੀਤੀ ਹੋਈ ਆ। ਸਾਰੇ ਆਪੋਜੀਸ਼ਨ ਦੇ ਲੋਕਾਂ ਨੂੰ ਡਰਾਇਆ ਹੋਇਆ ਵਾ। ਮੈਂ ਤਾਂ ਭਗਵੰਤ ਮਾਨ ਨੂੰ ਇਹ ਵੀ ਕਿਹਾ ਸੀ ਇੱਕ ਅੱਧੀ ਵਾਰੀ ਕਿ ਤੂੰ ਵਾਈਟ ਪੇਪਰ ਹੀ ਜਾਰੀ ਕਰ ਦੇ। ਤੁਸੀਂ ਕਹਿੰਦੇ ਬਹੁਤ ਜੌਬਸ ਦਿੱਤੀਆਂ, ਇੱਕ ਵਾਈਟ ਪੇਪਰ ਜਾਰੀ ਕਰ ਦੇ, ਸਾਨੂੰ ਪਤਾ ਲੱਗ ਜੂ ਪੰਜਾਬ ਦੇ ਲੋਕਾਂ ਨੂੰ ਕਿ ਬਾਹਰਲੇ ਕਿੰਨੇ ਲੈ ਗਏ ਨੇ ਤੇ ਅੰਦਰਲੇ ਕਿੰਨੇ ਲੈ ਗਏ ਨੇ, ਕਿਉਂਕਿ ਹੈ ਹੀ ਬਾਹਰਲੇ ਨੌਕਰੀਆਂ ਲੈ ਗਏ ਸਾਰੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਇਸ ਸਮੇਂ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਬਣਿਆ ਹੋਇਆ ਪ੍ਰਵਾਸੀਆਂ ਨੂੰ ਲੈ ਕੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਇਹੋ ਜਿਹੀ ਘਟਨਾ ਹੁੰਦੀ ਹੈ। ਮਹਿਜ਼ 5 ਸਾਲ ਦਾ ਉਹ ਬੱਚਾ ਜਿਸ ਨਾਲ ਕੁਕਰਮ ਕਰਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਲੇਕਿਨ ਹੁਣ ਇਹ ਘਟਨਾ ਇਸ ਤਰੀਕੇ ਨਾਲ ਚੱਲ ਪਈ ਹੈ ਕਿ ਇੱਕ ਮੁਹਿੰਮ ਚੱਲ ਪਈ, ਪੂਰੇ ਪੰਜਾਬ ਹੀ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਲੋਕ ਆਪ ਫੋਨ ਕਰਦੇ ਨੇ ਕਿ ਹਾਂਜੀ ਜੀ, ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢੋ ਜਾਂ ਜਿਸ ਤਰੀਕੇ ਨਾਲ ਵੀ ਹੈ। ਸੁਖਪਾਲ ਸਿੰਘ ਖਹਿਰਾ ਅੱਜ ਪਿੰਡ ਭਾਣੋਕੀ ਫਗਵਾੜਾ ਵਿਖੇ ਪਹੁੰਚੇ, ਪਰਿਵਾਰ ਨਾਲ ਗੱਲਬਾਤ ਕੀਤੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਕਿ ਆਖਿਰਕਾਰ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਪਹੁੰਚੇ ਹੋ ਪਰਿਵਾਰ ਦੇ ਕੋਲ। ਇਹ ਜਿਹੜੀ ਘੜੀ ਪਰਿਵਾਰ ਤੇ ਬੀਤ ਰਹੀ ਹੈ, ਉਸ ਨਾਲ ਉਹਨਾਂ ਦਾ ਪਿੰਡ, ਉਹਨਾਂ ਦਾ ਪਰਿਵਾਰ, ਆਸ-ਪਾਸ ਦੇ ਲੋਕ, ਪੂਰਾ ਸੂਬਾ ਉਹਨਾਂ ਦੇ ਨਾਲ ਖੜਾ ਹੈ ਕਿ ਬਹੁਤ ਹੀ ਘਟੀਆ ਹਰਕਤ ਉਹਨਾਂ ਨੇ ਬੱਚੇ ਨਾਲ ਹੋਈ ਜੀ। ਪਹਿਲਾਂ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਇਹੋ ਜਿਹੀ ਹਰਕਤ ਹੋਈ ਹੈ ਤੇ ਪਰਿਵਾਰ ਨੂੰ ਮਿਲੇ।
ਸਭ ਤੋਂ ਪਹਿਲਾਂ ਤਾਂ ਮੈਂ ਕੰਡੈਮ ਕਰਦਾ ਵਾਂ ਕਿ ਬਹੁਤ ਵਹਿਸ਼ੀਆਨਾ ਢੰਗ ਨਾਲ, ਜ਼ਾਲਮਾਨਾ ਢੰਗ ਨਾਲ ਉਸ ਬੱਚੇ ਦਾ ਨਾ ਸਿਰਫ ਕਤਲ ਕੀਤਾ ਗਿਆ, ਲੇਕਿਨ ਉਹਦੇ ਨਾਲ ਬਹੁਤ ਥਰਡ ਡਿਗਰੀ ਮੈਥਡਸ ਯੂਜ਼ ਕਰਕੇ ਉਹਦੇ ਨਾਲ ਜੋ ਬਦਫੈਲੀ ਹੋਈ ਔਰ ਜਿਸ ਢੰਗ ਨਾਲ ਕਤਲ, ਇਹ ਇੱਕ ਪੰਜਾਬ ਦੀ ਜ਼ਮੀਰ ਜਗਾਉਣ ਵਾਲਾ ਮੁੱਦਾ ਵਾ। ਇਹਨਾਂ ਦਾ ਵਿਚਾਰਿਆਂ ਦਾ ਤਾਂ ਨੁਕਸਾਨ ਹੋ ਗਿਆ, ਇਹਦੇ 'ਚ ਆਪਾਂ ਉਸ ਬੱਚੇ ਨੂੰ ਵਾਪਸ ਨਹੀਂ ਲਿਆ ਸਕਦੇ, ਹਮਦਰਦੀ ਕਰ ਸਕਦੇ, ਮਦਦ ਕਰ ਸਕਦੇ ਹਾਂ। ਤੁਸੀਂ ਆਪਣੀ ਇੰਟਰਵਿਊ 'ਚ ਸ਼ੁਰੂ 'ਚ ਕਿਹਾ ਕਿ ਬਾਹਰੋਂ ਫੋਨ ਆਉਂਦੇ ਨੇ ਕਿ ਪ੍ਰਵਾਸੀਆਂ ਨੂੰ ਕੱਢੋ। ਐ ਨਹੀਂ ਕੱਢ ਸਕਦੇ ਆਪਾਂ ਕਿ ਆਪਾਂ ਇਕੱਲੇ ਇਕੱਲੇ ਨੂੰ ਕੱਢਣ ਲੱਗਾਂਗੇ ਤਾਂ ਪਤਾ ਨਹੀਂ ਕਿੰਨੇ ਲੱਖ ਆ ਚੁੱਕਾ ਵਾ। ਇਹਦਾ ਇੱਕੋ ਹੱਲ ਆ, ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਸਪੀਕਰ ਕੁਲਤਾਰ ਸੰਧਵਾਂ ਨੂੰ ਮਿਲ ਕੇ 2023 ਦੀ ਜਨਵਰੀ ਦਾ ਦਿੱਤਾ ਹੋਇਆ, ਔਰ ਮੈਂ ਉਸ ਬਿੱਲ ਵਿੱਚ ਇਹ ਮੰਗ ਕੀਤੀ ਆ ਕਿ ਜਿਵੇਂ ਕਾਨੂੰਨ ਹੈ ਹਿਮਾਚਲ ਪ੍ਰਦੇਸ਼ ਵਿੱਚ, ਜਿਵੇਂ ਲਾਅ ਹੈ ਹੁਣ ਉੱਤਰਾਖੰਡ 'ਚ ਬਣਾਇਆ ਹੁਣੇ 2025 ਚ ਬੀਜੇਪੀ ਸਰਕਾਰ ਨੇ, ਹੁਣ ਰਾਜਸਥਾਨ, ਗੁਜਰਾਤ, ਕਿ ਕੋਈ ਵੀ ਬਾਹਰੋਂ ਆਣ ਕੇ ਸਾਡੀ ਸਟੇਟ ਵਿੱਚ ਨਾ ਜ਼ਮੀਨ ਲੈ ਸਕਦਾ, ਸਾਡੀ ਸਟੇਟ ਵਿੱਚ ਨਾ ਵੋਟਰ ਬਣ ਸਕਦਾ, ਸਾਡੀ ਸਟੇਟ ਵਿੱਚ ਨਾ ਸਰਕਾਰੀ ਨੌਕਰੀ ਲੈ ਸਕਦਾ। ਸਮਝ ਗਏ? ਹੁਣ ਅਗਰ ਇਹ ਲਾਅ ਪੰਜਾਬ ਦੀ ਵਿਧਾਨ ਸਭਾ ਅਡਾਪਟ ਕਰ ਲੇ ਤਾਂ ਫਿਰ ਜਿਹੜੇ 13,000 ਪਿੰਡਾਂ 'ਚ ਵਿਚਾਰੇ ਮਤੇ ਪਾਉਂਦੇ ਫਿਰਦੇ ਨੇ ਲੋਕੀ ਪੰਚਾਇਤਾਂ ਦੇ, ਉਹਦੀ ਲੋੜ ਹੀ ਨਹੀਂ ਪੈਣੀ ਔਰ ਆਪਾਂ ਨੂੰ ਇਕੱਲੇ ਇਕੱਲੇ ਨੂੰ ਫੜ ਕੇ ਕੱਢਣ ਦੀ ਲੋੜ ਨਹੀਂ ਪੈਣੀ। ਆਪਾਂ ਇੱਕੋ ਹੀ ਸਟ੍ਰੋਕ ਨਾਲ, ਇੱਕ ਲਾਅ ਦੇ ਨਾਲ ਆਪਣੇ ਪੰਜਾਬ ਦੀ ਡੈਮੋਗ੍ਰਾਫੀ ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਬਚਾ ਸਕਦੇ ਹਾਂ, ਆਪਣੀ ਜ਼ੁਬਾਨ ਬਚਾ ਸਕਦੇ ਹਾਂ, ਸਾਡੀ ਪੱਗ ਬਚਾ ਸਕਦੇ ਹਾਂ ਔਰ ਪੰਜਾਬ ਦਾ ਸੱਭਿਆਚਾਰ। ਤੇ ਜੇ ਆਪਾਂ ਇਹ ਕਾਨੂੰਨ ਨਾ ਬਣਾਇਆ, 10 ਸਾਲ ਦੀ ਗੱਲ ਹੈ ਵੱਧ ਤੋਂ ਵੱਧ, ਆਪਾਂ ਪੰਜਾਬੀ ਪੰਜਾਬ ਦੇ ਵਿੱਚ ਘੱਟ ਗਿਣਤੀ 'ਚ ਬੈਠਾਂਗੇ, ਕਿਉਂਕਿ ਸਾਡੇ ਬੱਚੇ ਤਾਂ ਵਿਦੇਸ਼ਾਂ ਨੂੰ ਚਲੇ ਗਏ ਨੇ। ਉਹਨਾਂ ਦੀ ਜਗ੍ਹਾ ਦੇ ਉੱਤੇ ਧੜਾ ਧੜ ਬੱਸਾਂ, ਟਰੱਕਾਂ, ਟ੍ਰੇਨਾਂ 'ਚ ਭਰ ਭਰ ਕੇ ਪ੍ਰਵਾਸੀ ਆ ਗਏ, ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਹੀ ਨਹੀਂਗਾ, ਜਿਨ੍ਹਾਂ ਦਾ ਕੋਈ ਰਿਕਾਰਡ ਹੀ ਨਹੀਂ ਪੰਜਾਬ ਸਟੇਟ ਕੋਲ। ਇਹ ਜਿਹੜਾ ਅਗਰ ਇੱਥੋਂ ਇੱਕ ਕ੍ਰਾਈਮ ਕਰਕੇ ਬੰਦਾ ਭੱਜ ਜਾਂਦਾ ਤੇ ਕਿਹੜੀ ਪੁਲਿਸ ਫੜ ਕੇ ਲੈ ਕੇ ਆਉਂਦੀ ਜੀ? ਔਰ ਇਹ ਪਹਿਲਾਂ ਕ੍ਰਿਮੀਨਲ ਆ, 7 ਸਾਲ ਇਹਨੇ ਕਹਿੰਦੇ ਜੇਲ੍ਹ ਕੱਟੀ ਆ ਯੂਪੀ ਚੋਂ। ਮੇਰੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ, ਨੇਪਾਲ ਤੋਂ ਜਾ ਕੇ ਲੈ ਕੇ ਬੰਦਾ, ਨੇਪਾਲ ਬਾਰਡਰ ਤੋਂ ਲੈ ਕੇ ਆਏ, ਕਿਉਂਕਿ ਉਹ ਫੋਨ ਲੈ ਗਿਆ ਸੀਗਾ ਲਾਲਚ ਕਰਦਾ ਹੋਇਆ। ਸੋ ਕ੍ਰਾਈਮ ਅਨਡਿਟੈਕਟਡ, ਪਤਾ ਨਹੀਂ ਕਿੰਨੇ ਹੋਰ ਬੱਚਿਆਂ ਨਾਲ ਬਦਫੈਲੀ ਹੋ ਗਈ ਹੋਊਗੀ, ਪਤਾ ਨਹੀਂ ਕਿੰਨੇ ਹੋਰ ਬੱਚੇ ਪਰਿਵਾਰਾਂ ਨੂੰ ਇਦਾਂ ਉਹਨਾਂ ਨੇ ਰੌਂਦ ਦਿੱਤਾ ਹੋਵੇਗਾ। ਸੋ ਇਹ ਲਾਅ, ਪਰ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਤੇ ਮੇਰਾ 2.5 ਸਾਲ ਦਾ ਬਿੱਲ ਕਿਉਂ ਰੱਖੀ ਬੈਠੇ ਨੇ? ਕੀ ਕੋਈ ਕੇਜਰੀਵਾਲ ਜਾਂ ਸਿਸੋਡੀਆ ਇਹਨਾਂ ਨੂੰ ਇਹ ਲਾਅ ਨਹੀਂ ਬਣਾਉਣ ਦਿੰਦੇ ਕਿ ਹੋ ਸਕਦਾ ਉਹ ਗੈਰ ਪੰਜਾਬੀ ਨੇ ਆਪ ਤੇ ਉਹਨਾਂ ਨੂੰ ਸੂਟ ਨਾ ਕਰਦਾ ਹੋਵੇ? ਇਹ ਲਾਅ ਬਣਾਉਣਾ ਬਹੁਤ ਬਹੁਤ ਲਾਜ਼ਮੀ ਆ। ਤਾਂ ਕਰਕੇ ਮੈਂ ਅੱਜ ਸਪੌਟ ਵਿਜ਼ਿਟ ਕੀਤੀ, ਮਦਦ ਕੀਤੀ ਉਹਨਾਂ ਦੀ ਔਰ ਸਾਰਿਆਂ ਨੂੰ ਬਾਕੀਆਂ ਨੂੰ ਵੀ ਅਪੀਲ ਕੀਤੀ ਕਿ ਹੋ ਸਕਦਾ ਤੇ ਉਹਦੀ ਜਿੰਨੀ ਜਿੰਨੀ ਹੋ ਸਕਦੀ ਮਦਦ ਕਰੋ। ਪਰ ਜੇ ਤੁਸੀਂ ਆਪਣੀ ਸਟੇਟ ਨੂੰ ਬਚਾਉਣਾ ਚਾਹੁੰਦੇ ਹੋ, ਇਹਦਾ ਹੋਰ ਕੋਈ ਸਾਡੇ ਕੋਲ ਰੈਜ਼ੋਲੂਸ਼ਨ ਨਹੀਂਗਾ। ਹੁਣ ਅਗਲੀ ਗੱਲ, ਮੈਂ ਇੱਕ ਦਿਨ ਸੁਣ ਰਿਹਾ ਸੀ ਭਗਵੰਤ ਮਾਨ ਕਹਿੰਦਾ ਸਾਡੇ ਬੱਚੇ ਵੀ ਕੈਨੇਡਾ ਜਾਂਦੇ ਨੇ ਜੀ, ਅਮਰੀਕਾ ਜਾਂਦੇ ਨੇ। ਮੈਨੂੰ ਪਹਿਲਾਂ ਇਹ ਗੱਲ ਦੱਸੋ ਕਿ ਇੱਕ ਚੀਫ ਮਿਨਿਸਟਰ ਦੇ ਲੈਵਲ ਦਾ ਆਦਮੀ ਇਹ ਗੱਲ ਨਹੀਂ ਸਮਝ ਪਾ ਰਿਹਾ, ਜੇ ਕੈਨੇਡਾ ਤੇ ਅਮਰੀਕਾ ਸਾਡੇ ਬੱਚੇ ਜਾਂਦੇ ਤਾਂ ਉਹ ਵੀ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ ਨਾ, ਪਾਸਪੋਰਟ ਚਾਹੀਦਾ ਵਾ, ਵੀਜ਼ਾ ਚਾਹੀਦਾ ਵਾ, PR ਚਾਹੀਦੀ ਆ, ਚਾਹੇ 25, 30, 40 ਲੱਖ ਰੁਪਈਆ ਚਾਹੀਦਾ, ਇਹ ਸ਼ਰਤਾਂ ਹੀ ਨੇ, ਇਹੀ ਤਾਂ ਕਹਿ ਰਿਹਾ ਮੈਂ। ਔਰ ਹਿਮਾਚਲ ਪ੍ਰਦੇਸ਼ ਨੇ ਅੱਜ ਤੋਂ 50 ਸਾਲ ਦਾ ਪਹਿਲਾਂ ਦਾ ਲਾਅ ਬਣਾਇਆ। ਅਗਰ ਉਹਨਾਂ ਨੇ ਲਾਅ ਨਾ ਬਣਾਇਆ ਹੁੰਦਾ ਤੇ ਹਿਮਾਚਲ ਦੀਆਂ ਤਾਂ ਸਾਰੇ ਬਾਗ ਦਿੱਲੀ ਤੇ ਬੰਬੇ ਤੇ ਕੈਲਕਟਾ ਦੇ ਅਮੀਰ ਆਦਮੀ ਨੇ ਖਰੀਦ ਲੈਣੇ ਸੀ ਹੁਣ ਤੱਕ। ਇਹਨੂੰ ਕਹਿੰਦੇ ਨੇ ਅਕਲਮੰਦੀ ਤੇ ਦੂਰ ਅੰਦੇਸ਼ ਲੀਡਰ। ਡਾਕਟਰ ਵਾਈਐਸ ਪਰਮਾਰ ਸੀ ਚੀਫ ਮਿਨਿਸਟਰ, 72 ਦਾ ਬਣਾਇਆ ਹੋਇਆ। ਔਰ ਮੋਦੀ ਸਾਹਿਬ ਦੀ ਸਟੇਟ ਆਪਣੀ ਚ ਬਣਿਆ ਹੋਇਆ ਵਾ। ਮੋਦੀ ਸਾਹਿਬ ਦੀ ਸਟੇਟ ਨੇ ਤਾਂ ਇੱਥੋਂ ਤੱਕ ਕਰਤਾ ਕਿ ਜਿਹੜੇ ਸਾਡੇ ਸਿੱਖ ਪਰਿਵਾਰ ਸੀ ਨਾ ਖੇਤੀ ਕਰਦੇ ਕੱਚ ਦੇ ਇਲਾਕੇ 'ਚ, ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਲੈ ਕੇ ਗਏ ਸੀ ਪੰਜਾਬ 'ਚੋਂ ਸਿੱਖ ਪਰਿਵਾਰਾਂ ਨੂੰ ਕਿ ਸਾਡਾ ਜੰਗਲ ਆਬਾਦ ਕਰ ਦਿਓ। ਉਹਨਾਂ ਨੇ ਕਈ ਪੁਸ਼ਤਾਂ ਲਾ ਕੇ ਜੰਗਲ ਆਬਾਦ ਕੀਤਾ, ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ। ਉਹ ਸੁਪਰੀਮ ਕੋਰਟ ਪਹੁੰਚੇ ਹੋਏ ਨੇ। ਸੋ ਜਿਹੜੀ ਸਟੇਟ ਸਾਨੂੰ ਕਹਿ ਰਹੀ ਆ ਜਾਂ ਸਾਡੇ ਤੇ ਇਲਜ਼ਾਮ ਲਾ ਰਹੇ ਕਿ ਤੁਸੀਂ ਜੀ, ਪ੍ਰਾਈਮ ਮਿਨਿਸਟਰ ਨੇ ਬਿਹਾਰ ਦੀ ਰੈਲੀ ਵਿੱਚ 2024 ਚ ਕਿਹਾ ਸੀ ਲੋਕ ਸਭਾ 'ਚ ਕਿ ਜੀ ਇਹ ਕਾਂਗਰਸ ਕਾ ਲੀਡਰ ਪੰਜਾਬ ਮੇਂ ਬਿਹਾਰੀਓਂ ਕੋ ਨਹੀਂ ਆਨੇ ਦੇਣਾ, ਤੇ ਆਪਣੀ ਸਟੇਟ ਦਾ ਲਾਅ ਬਣਾ ਕੇ ਬੈਠੇ ਹੋਏ ਨੇ। ਆਪਣੀ ਸਟੇਟ ਵਿੱਚ ਉਹਦਾ ਉਹਨਾਂ ਨੇ ਪੰਜਾਬੀ ਜਿਹੜੇ ਪੁਰਾਣੇ ਵਸੇ ਸੀ ਕਈ ਦਹਾਕਿਆਂ ਤੋਂ, ਉਹ ਕੱਢ ਦਿੱਤੇ ਫੜ ਕੇ ਕੰਨੋਂ। ਸੋ ਦੇਰਫੋਰ ਪੰਜਾਬ ਨੂੰ ਜਾਗਣਾ ਪਵੇਗਾ, ਪੰਜਾਬ ਦੀ ਲੀਡਰਸ਼ਿਪ ਨੂੰ ਜਾਗਣਾ ਪਵੇਗਾ। ਔਰ ਮੈਂ ਇਹ ਕਹੂੰਗਾ ਕਿ ਮੇਰਾ ਬਿੱਲ ਤੁਸੀਂ ਇੰਟਰੋਡਿਊਸ ਕਰ ਦਿਓ, ਪੰਜਾਬ ਦੀ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਬੁਲਾਓ ਤੁਰੰਤ, ਉਹਦੇ ਤੁਸੀਂ ਇੰਟਰੋਡਿਊਸ ਕਰ ਦਿਓ, ਸਾਰਿਆਂ ਦੀ ਬਹਿਸ ਕਰਾ ਦਿਓ। ਅਗਰ ਇਹ ਬਿੱਲ ਹਾਰ ਜਾਊਗਾ, ਮੈਂ ਛੱਡ ਦੂੰਗਾ ਡਿਮਾਂਡ। ਨਾਲੇ ਪਤਾ ਲੱਗ ਜੂ ਆਪਾਂ ਨੂੰ ਕਿ ਪੰਜਾਬ ਦੇ ਕਿਹੜੇ ਕਿਹੜੇ ਐਮਐਲਏ ਪੰਜਾਬ ਨਾਲ ਖੜਦੇ ਨੇ ਕਿ ਪ੍ਰਵਾਸੀਆਂ ਦੇ ਨਾਲ ਖੜਦੇ ਨੇ। ਸਾਰਿਆਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ।
ਜਿਵੇਂ ਜਿਵੇਂ ਸਾਨੂੰ ਦੇਖੋ ਸਾਰਿਆਂ ਨੂੰ ਹੁਣ ਪਤਾ ਕਿ ਜਿਹੜਾ ਜਿਸ ਵੱਲੋਂ ਇਹ ਸਾਰੀ ਕਰਤੂਤ ਕੀਤੀ ਗਈ ਹੈ, ਉਹ ਪਹਿਲਾਂ ਜੇਲ੍ਹ 'ਚ ਸੁਧਾਰ ਘਰ 'ਚ ਹੋ ਕੇ ਆਇਆ ਜੀ, ਇਸੇ ਬਲਾਤਕਾਰ ਮਾਮਲੇ 'ਚ ਗਿਆ ਸੀਗਾ। ਜੇ ਹੁਣ ਸੁਧਾਰ ਘਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਸੁਧਾਰ ਘਰ ਦੇ ਵਿੱਚ ਉਸ ਤਰੀਕੇ ਸੁਧਾਰ ਨਹੀਂ ਕੀਤਾ ਗਿਆ ਹੋਊਗਾ ਜਾਂ ਉਹਨੂੰ ਇਹ ਸਜ਼ਾ ਜਿਹੜੀ ਮਨਜ਼ੂਰ ਨਹੀਂ ਹੋਊਗੀ ਕਿ ਉਹ ਦੁਬਾਰਾ ਤੋਂ ਫਿਰ ਤੋਂ ਆ ਕੇ ਉਸੇ ਤਰ੍ਹਾਂ ਦਾ?
ਜਿਹੜੀਆਂ ਜੇਲ੍ਹਸ ਨੇ ਨਾ, ਉਹ ਤਾਂ ਸਾਰੀਆਂ ਉੱਥੇ ਕ੍ਰਿਮੀਨਲਸ ਦਾ ਇੱਕ ਅੱਡਾ ਵਾ। ਕਿਹੜਾ ਸੁਧਾਰ? ਤੁਸੀਂ ਅੱਜ ਤੱਕ ਕੋਈ ਸੁਧਾਰ ਹੁੰਦੇ ਦੇਖਿਆ? ਮੈਨੂੰ ਤਾਂ ਪੰਜਾਬ ਸਰਕਾਰ ਨੇ ਦੋ ਵਾਰੀ ਫੜ ਕੇ ਦਿੱਤਾ ਬਦਲਾਖੋਰੀ 'ਚ। ਮੈਨੂੰ ਪਤਾ ਜੇਲ੍ਹਾਂ ਦੇ ਅੰਦਰ ਕੀ ਹੈਗਾ, ਕਿੱਦਾਂ ਦਾ ਵਾਤਾਵਰਨ ਹੈ, ਕਿੰਨੇ ਡਰੱਗਸ ਚੱਲਦੇ ਨੇ। ਉੱਥੋਂ ਕੀ ਉਮੀਦ ਰੱਖਦੇ ਆ? ਔਰ ਜਿਹੜਾ ਇਹ ਆਦਮੀ ਜਿਹੜਾ ਜਿਸ ਲੈਵਲ ਦਾ ਇਹਨੇ ਕ੍ਰਾਈਮ ਕਮਿਟ ਕੀਤਾ, ਤੁਹਾਨੂੰ ਲੱਗਦਾ ਇਹਦੇ 'ਚ ਕੋਈ ਸੁਧਾਰ ਹੋਇਆ ਹੋਇਆ? ਇਹ ਵਿਗੜਿਆ ਤਾਂ ਜ਼ਰੂਰ ਹੋ ਸਕਦਾ ਵਾ। Therefore what I would say is ਕਿ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਵਾਂ ਕਿ ਪੰਜਾਬ ਸਰਕਾਰ ਨੂੰ ਇੱਕ ਅਲਾਰਮ ਵੱਜਾ ਬਹੁਤ ਵੱਡਾ, ਕਿਉਂਕਿ ਪਤਾ ਨਹੀਂ ਆਪਾਂ ਜੇ ਇਹਨੂੰ ਨਾ ਕਾਨੂੰਨ ਬਣਾਇਆ, ਪਤਾ ਨਹੀਂ ਹੋਰ ਇਦਾਂ ਦੇ ਬੱਚੇ ਕਿੰਨੇ ਸ਼ਿਕਾਰ ਹੋਣਗੇ। ਇਹ ਇੱਕ ਘੰਟੀ ਆ ਤੁਹਾਡੇ ਖਤਰੇ ਦੀ ਕਿ ਤੁਸੀਂ ਹੁਣ ਜਾਗ ਜਾਓ ਔਰ ਪੰਜਾਬ ਨੂੰ ਹੋ ਸਕੇ ਤਾਂ ਆਪਣੀ ਪੰਜਾਬ ਸਟੇਟ ਨੂੰ ਬਚਾ ਲਓ।
ਕੱਲ ਬੀਤੇ ਦਿਨੀ ਜਲੰਧਰ ਤੋਂ ਹੀ ਮਾਮਲਾ ਸਾਹਮਣੇ ਆਇਆ ਸੀਗਾ। ਹਾਲਾਂਕਿ ਲੋਕਾਂ ਨੇ ਉਸ ਸਮੇਂ ਮੌਕੇ ਤੇ ਫੜ ਲਿਆ ਜੀ ਉਹਨੂੰ, ਸੀਗਾ ਪ੍ਰਵਾਸੀ, ਚੋਕਲੇਟ ਦੇਖ ਕੇ ਬੱਚੀ ਨੂੰ ਗਰਗਲਾਇਆ ਗਿਆ। I think ਉਹ ਵੀ 4-5 ਸਾਲ ਦੀ ਬੱਚੀ ਸੀਗੀ।
ਪ੍ਰੀਤਨਗਰ ਸੀ ਸੁਸਾਇਟੀ, ਪ੍ਰੀਤਨਗਰ ਲੋਕੈਲਿਟੀ ਚੋਂ ਮੈਂ ਦੇਖਿਆ ਉਹਦਾ ਵੀ ਸੋਸ਼ਲ ਮੀਡੀਆ ਤੇ, ਬਹੁਤ ਮਾੜੀ ਗੱਲ ਹੈ। ਉਹ ਤਾਂ ਕੁਦਰਤੀ ਬਚ ਗਈ ਹੈ। ਕਿੰਨਿਆਂ ਨੂੰ ਬਚਾਓਗੇ? ਕਿੰਨਿਆਂ ਦੇ ਘਰਾਂ ਦੇ ਬਾਹਰ ਪਹਿਰਾ ਦਿਓਗੇ? ਕਿੰਨੇ ਬੱਚਿਆਂ ਨੂੰ ਸਕੂਲਾਂ 'ਚ ਜਾਣਾ, ਮਾਰਕੀਟ ਤੱਕ ਜਾਣਾ, ਕਿੰਨਿਆਂ ਬੱਚਿਆਂ ਨੂੰ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰੋਗੇ? Why not make a law and ਇੱਕੋ ਸਟ੍ਰੋਕ ਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕਦਾ।
ਚਲੋ, ਇਹ ਤਾਂ ਇੱਕ ਸਵਾਲ ਹੋ ਗਿਆ ਜੀ ਪ੍ਰਵਾਸੀਆਂ ਤੇ ਕਿ ਠੀਕ ਹੈ ਪ੍ਰਵਾਸੀ ਆਏ, ਪ੍ਰਵਾਸੀਆਂ ਦੇ ਮਾਮਲੇ ਜਿਹੜੇ ਉੱਭਰ ਕੇ ਸਾਹਮਣੇ ਆਏ ਹਨਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਤੋਂ ਕਈ ਤਰੀਕ ਤੋਂ ਤੁਹਾਡੇ ਵੱਲੋਂ ਬਿੱਲ ਰੱਖਿਆ ਗਿਆ ਸੀਗਾ, ਲੇਕਿਨ ਇਹ ਮਾਮਲੇ ਪੰਜਾਬ ਦੇ ਵਿੱਚ ਹੁਣ ਦੁਬਾਰਾ ਵੈਸੇ ਵੀ ਹੋਰ ਬਹੁਤ ਨੇ। ਪ੍ਰਵਾਸੀ ਨੂੰ ਅਸੀਂ ਟਾਰਗੇਟ ਨਹੀਂ ਕਰ ਸਕਦੇ ਜਾਂ ਕਰ ਵੀ ਸਕਦੇ ਆ, ਲੇਕਿਨ ਪ੍ਰਵਾਸੀਆਂ ਤੋਂ ਇਲਾਵਾ ਹੋਰ ਵੀ ਬਹੁਤ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਨੇ ਜੀ।
ਉਹਦੇ ਲਈ ਵੀ ਆਪਾਂ ਰੋਕ ਟੋਕ ਕਿਵੇਂ ਕਰ ਸਕਦੇ, ਪ੍ਰਸ਼ਾਸਨ ਕਿਵੇਂ ਅੱਗੇ ਆ, ਪ੍ਰਸ਼ਾਸਨ ਤਾਂ ਚੱਲਦਾ ਹੀ ਹੈ ਜੀ।
ਉਹ ਤਾਂ ਦੇਖੋ ਜੀ, ਲਾਅ ਐਂਡ ਆਰਡਰ ਫੇਲੀਅਰ ਹੈ ਨਾ ਜੀ। ਅਗਰ ਗੈਂਗਸਟਰ ਲੋਕਾਂ ਨੂੰ ਤੰਗ ਕਰ ਰਹੇ ਨੇ, ਅਗਰ ਕਤਲੋ ਗਾਰਤ ਹੋ ਰਹੀ ਆ, ਅਗਰ ਅਗਵਾ ਕੀਤੇ ਜਾ ਰਹੇ ਲੋਕੀ ਜਾਂ ਮਾਰੇ ਜਾ ਰਹੇ ਨੇ, ਇਹ ਤਾਂ
ਮਾਫੀ ਚਾਹੁੰਦਾ, ਹੁਣ ਇਸ ਸਮੇਂ ਫਿਰੌਤੀਆਂ ਦਾ ਮਾਮਲਾ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦਾ। ਜਿੰਨੇ ਵੱਡੇ ਬਿਜ਼ਨਸਮੈਨ ਆ, ਉਹਨਾਂ ਨੂੰ ਫਿਰੌਤੀਆਂ ਆਉਂਦੀਆਂ ਜੀ।
ਇਹ ਤਾਂ ਪੰਜਾਬ ਦੀ ਸਰਕਾਰ ਦੀ ਪੁਲਿਸ ਦੀ ਫੇਲੀਅਰ ਹੈ ਨਾ। ਸਾਡੇ ਕੋਲ ਮੈਕੈਨਿਜ਼ਮ ਆ, ਸਾਡੇ ਕੋਲ ਸੰਵਿਧਾਨ ਆ, ਸਾਡੇ ਕੋਲ ਇੱਕ ਕ੍ਰਿਮੀਨਲ ਜਸਟਿਸ ਸਿਸਟਮ ਆ। ਇਹਨੂੰ ਤਾਂ ਆਪਾਂ ਹੁਣ ਰਿਪਲੇਸ ਨਹੀਂ ਨਾ ਕਰ ਸਕਦੇ। ਇਹ ਤਾਂ ਮਤਲਬ ਕਿ ਨਲਾਇਕੀ ਆ ਸਰਕਾਰ ਦੀ ਕਿ ਉਹਨਾਂ ਨੇ ਪੁਲਿਸ ਨੂੰ ਹੋਰ ਕੰਮ ਲਾਇਆ, ਬੰਦੇ ਫੜ ਲਓ, ਖੈਰੇ ਨੂੰ ਚੱਕ ਲਓ, ਫਲਾਣੇ ਨੂੰ ਕਰ ਲਓ। ਹੁਣ ਵੀ ਮੇਰੇ ਹੜ੍ਹਾਂ ਦੇ ਦੌਰਾਨ ਵੀ ਮੇਰੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਆਰਡਰ ਕੀਤੀ ਹੋਈ ਆ। ਸਾਰੇ ਆਪੋਜੀਸ਼ਨ ਦੇ ਲੋਕਾਂ ਨੂੰ ਡਰਾਇਆ ਹੋਇਆ ਵਾ, ਕੋਈ ਜਿਹੜਾ ਬੋਲਦਾ ਉੱਤੇ ਪਰਚੇ ਦਰਜ ਕਰ ਦਿੰਦੇ ਨੇ। ਇਹ ਜਿਹੜਾ ਤੁਸੀਂ ਮਸਲਾ ਉਠਾਇਆ, this is gross utter failure of the law and order of Punjab. ਪਰ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਲਾਅ ਬਣਨਾ ਚਾਹੀਦਾ, ਉਹ ਟੋਟਲੀ ਇੱਕ ਸੈਪਰੇਟ ਇਸ਼ੂ ਆ। ਅਗਰ ਵਿਧਾਨ ਸਭਾ ਉਹ ਲਾਅ ਬਣਾ ਦੇਗੀ ਤਾਂ ਸਾਡਾ ਪੰਜਾਬ ਜਿਹੜਾ ਉਹ ਮਹਿਫੂਜ਼ ਹੋ ਜਾਏਗਾ।
ਕਿਉਂਕਿ ਪੰਜਾਬ ਦੇ ਵਿੱਚ ਹੀ ਬਹੁਤ ਸਾਰੀਆਂ ਪੰਜਾਬ ਪੁਲਿਸ ਦੀ ਨੌਕਰੀਆਂ ਨੇ, ਸਰਕਾਰੀ ਨੌਕਰੀਆਂ ਨੇ, ਬਿਜਲੀ ਵਿਭਾਗ ਦੇ ਵਿੱਚ ਹਿਮਾਚਲ ਦੇ ਜਾਂ ਉੱਤਰਾਖੰਡ ਦੇ ਬਹੁਤ ਸਾਰੇ ਲੋਕ ਇੱਥੇ ਰਹਿੰਦੇ ਨੇ ਸਾਡੇ ਜੀ, ਸਾਡੇ ਆਸ-ਪਾਸ ਬਹੁਤ ਸਾਰੇ ਸਾਨੂੰ ਮਿਲ ਜਾਣਗੇ। ਲੇਕਿਨ ਅਸੀਂ ਲੋਕ, ਤੁਸੀਂ ਜਿਵੇਂ ਕਿਹਾ ਕਿ ਅਸੀਂ ਲੋਕ ਉੱਥੇ ਜਾ ਕੇ ਕੋਈ ਜ਼ਮੀਨ ਨਹੀਂ ਲੈ ਸਕਦੇ, ਇਹ ਕਰ ਹੀ ਨਹੀਂ ਸਕਦੇ।
ਹਿਮਾਚਲ ਵਿੱਚ ਮੈਨੂੰ 1 ਇੰਚ ਲੈ ਕੇ ਜ਼ਮੀਨ ਦਿਖਾ ਦਿਓ ਬਿਨਾਂ ਸ਼ਰਤ ਪੂਰੀ ਕੀਤੇ, ਤੁਸੀਂ ਜੌਬ ਨਹੀਂ ਲੈ ਸਕਦੇ। ਕੱਲੀ ਪੰਜਾਬ ਸਟੇਟ ਹੈ ਜਿੱਥੇ ਸਾਰੇ ਹਰਿਆਣਾ, ਰਾਜਸਥਾਨ, ਦਿੱਲੀ ਬਾਹਰੋਂ ਆਣ ਕੇ ਸਾਡੀਆਂ ਸਰਕਾਰੀ ਨੌਕਰੀਆਂ ਲਈ ਜਾਂਦੇ। ਮੈਂ ਤਾਂ ਭਗਵੰਤ ਮਾਨ ਨੂੰ ਇਹ ਵੀ ਕਿਹਾ ਸੀ ਇੱਕ ਅੱਧੀ ਵਾਰੀ ਕਿ ਤੂੰ ਵਾਈਟ ਪੇਪਰ ਹੀ ਜਾਰੀ ਕਰ ਦੇ, ਤੁਸੀਂ ਕਹਿੰਦੇ ਬਹੁਤ ਜੌਬਸ ਦਿੱਤੀਆਂ, ਇੱਕ ਵਾਈਟ ਪੇਪਰ ਜਾਰੀ ਕਰ ਦੇ, ਸਾਨੂੰ ਪਤਾ ਲੱਗ ਜੂ ਪੰਜਾਬ ਦੇ ਲੋਕਾਂ ਨੂੰ ਕਿ ਬਾਹਰਲੇ ਕਿੰਨੇ ਲੈ ਗਏ ਨੇ ਤੇ ਅੰਦਰਲੇ ਕਿੰਨੇ ਲੈ ਗਏ ਨੇ, ਕਿਉਂਕਿ ਹੈ ਹੀ ਬਾਹਰਲੇ ਨੌਕਰੀਆਂ ਲੈ ਗਏ ਸਾਰੀਆਂ, ਸਾਰੇ ਮਹਿਕਮਿਆਂ ਦੀਆਂ, ਕਿਉਂਕਿ ਸਾਡੇ ਕੋਲ ਕੋਈ ਲਾਅ ਨਹੀਂ ਹੈ ਸਾਡੇ ਐਟ ਹੈਂਡ, ਡੋਮਿਸਾਈਲ ਦੀ ਕੋਈ ਅਸੀਂ ਸ਼ਰਤ ਨਹੀਂ ਲਾਉਂਦੇ, ਜੌਬ ਸਾਰੇ। ਜੇ ਇਹ ਲਾਅ ਬਣ ਜਾਊਗਾ ਤੇ ਆਪਣੇ ਆਪ ਸਰਕਾਰੀ ਨੌਕਰੀਆਂ ਵੀ ਕੇਵਲ ਪੰਜਾਬ ਦੇ ਲੋਕਾਂ ਨੂੰ ਮਿਲਣਗੀਆਂ। ਠੀਕ ਹੈ ਜੀ।
ਬਹੁਤ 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 ਸ਼ੁਕਰੀਆ ਸਰ, ਧੰਨਵਾਦ। ਸੋ ਦੇਖ ਸਕਦੇ ਹੋ, ਖਹਿਰਾ ਸਾਹਿਬ ਨਾਲ ਗੱਲਬਾਤ ਕੀਤੀ ਹੈ। ਸੋ ਬਾਕੀ ਜੋ ਤੁਹਾਨੂੰ ਲੱਗਦਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿਹੜਾ ਮੁੱਦਾ ਇਸ ਸਮੇਂ ਪੰਜਾਬ 'ਚ ਚੱਲ ਰਿਹਾ ਹੈ ਉਹ ਤੁਹਾਡੇ ਰੂਬਰੂ ਹੈ ਜੀ। ਗੱਲਬਾਤ ਕੀਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।